ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋਨੇ ਤੋਹਫੇ ਹੀ ਐਚ ਐਫ ਦੇ, ਰੰਗ ਪ੍ਰਿੰਟ ਜਾਤ ਬਰੀਡ ਦੀਆਂ ਪੂਰੀਆਂ ਚੰਗੀਆਂ ਨੇ ਤੇ ਸੋਹਣੇ ਹਵਾਨੇ ਆ। ਹਵਾਨਾ ਕਰ ਲਓ ਜੀ ਚੈੱਕ ਨੇੜੋਂ, ਸੋਹਣਾ ਫਿਟਨੈਸ ਵਾਲਾ ਹਵਾਨਾ, ਐਨ ਪੱਟਾਂ 'ਚ ਫਸਿਆ ਪਿਆ ਵੀਰੇ। ਥਣ ਕੱਲਾ ਕੱਲਾ ਨਿਖੜਮਾ, ਤਿਆਰੀਆਂ 'ਚ ਹੀ ਆ। ਮੁੱਲ ਰੇਟ ਵੀ ਜਮਾ ਜਾਇਜ਼ ਕਰਾ ਦੇਣੇ ਆ ਤੁਹਾਨੂੰ ਛੋਟੇ ਛੋਟੇ ਜੇ। ਬਾਕੀ ਜਿਹਨੂੰ ਕੋਈ ਨਗ ਪਸੰਦ ਆਊਗਾ ਵੀਰੇ, ਤਸੱਲੀ ਪਰਖ ਤੁਸੀਂ ਕਰੋਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਪੂਰੀ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਪਚੱਤਰ ਦੋ ਸੌ ਅਠਾਸੀ ਨੜਿਨਵੇਂ ਛੇ ਸੌ ਛਿਆਲੀ।
ਤੋਹਫੇ ਹੀ ਆ ਜੀ ਅੱਜ ਦੋ।
ਹਾਂਜੀ ਹਾਂਜੀ, ਤੋਹਫੀ ਆ ਬਾਈ ਦੋ।
ਠੀਕ ਆ ਜੀ, ਇੱਧਰੋਂ ਹੀ ਸ਼ੁਰੂ ਕਰ। ਸੂਆ ਕਿੰਨਵਾਂ ਵੀਰੇ?
ਇਹ ਓਰੀਜਨਲ ਬਾਈ ਦੂਜਾ ਸੂਆ ਵਾ, ਕਹਿਣ ਨੂੰ ਐਵੇਂ ਕਹਦੀਏ ਪਲੂਣ ਆ, ਹੈ ਓਰੀਜਨਲ ਦੂਜਾ ਸੂਆ ਵਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਮੰਨ ਲਾ ਹਜੇ ਦਿਨ ਪਏ ਚਾਰ ਬਾਕੀ।
ਡੇਟ ਮੁਤਾਬਕ ਫਸੀ ਫਿਰਦੀ ਆ ਅੱਜ ਵੀ।
ਹਾਂ, ਫਸੀ ਬਹੁਤ ਆ, ਹਜੇ ਹੋਰ ਬਣੂ ਬਾਈ, ਹਜੇ ਤਾਂ ਲੇਵਾ ਉਹ ਬੰਦੇ ਕਹਿੰਦੇ ਲਾਉਂਦੀ ਚੰਗਾ ਪੈਂ, ਪੂਰਾ ਫਿਟਨੈਸ ਵਾਲਾ ਹੀ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਦਿੱਤਾ ਪਲੂਣ ਦਾ ਵੀਹ ਕਿਲੋ, ਵੀਹ ਕਿਲੋ ਐਕਟੀ ਮੰਨ ਕੇ ਲੈ ਲੈ, ਦੇ ਇਹਨੂੰ ਚੌਵੀ ਪੱਚੀ ਕਿਲੋ ਦੇਣਾ, ਪਰ ਵੀਹ ਕਿਲੋ ਕੋਈ ਵੀਰ ਭਰਾ ਮੰਨ ਕੇ ਲੈ ਲੈ, ਕੋਈ ਮੰਨ ਕੇ ਲੈ ਲੈ।
ਕੋਈ ਮੰਨ ਕੇ ਲੈ ਲੈ। ਥਣਾ ਦੀ ਡਨ ਆ ਜੀ।
ਮੈਂ ਕਹਿੰਦਾ ਇੱਕ ਨੰਬਰ ਆ, ਜਾਨ ਪ੍ਰਾਣ ਵਜਨ ਵਾਲੀ ਆ, ਬਾਕੀ ਗਰਮੀ ਝੱਲਣ ਵਾਲੀ।
ਸਹੀ ਗੱਲ ਹੈ ਜੀ,
ਐ ਨਾ ਸੋਚੇ ਵੀ ਡੱਬੀ ਆ ਵੀ ਗਰਮੀ ਗਰਮੀ ਵੀਰੇ ਦੋਨੇ ਗਈਆਂ ਝੱਲਣ ਵਾਲੀਆਂ, ਐ ਨਹੀਂ ਵੀ ਡੱਬੀਆਂ ਰੰਗ ਹੀ ਡੱਬਿਆ ਹੂੰ ਹੈ, ਕ੍ਰੋਸ ਚ ਦੁੱਧ ਮਈਆਂ ਵਰਗਾ ਹੋਊਗਾ।
ਸਹੀ ਗੱਲ ਹੈ। ਦੁੱਧ ਮੱਝਾਂ ਵਰਗਾ, ਕੋਈ ਬਾਹਲੀ ਵੱਡੀ ਹਾਈਟ ਵੀ ਨਾ ਮੰਨ ਕੇ ਆਵੇ ਜੀ, ਬਾਅਦ ਚ ਇੱਥੇ ਆ ਕੇ ਬੰਦਾ ਇਤਰਾਜ਼ ਕਰੇ ਤੇ।
ਹਾਂ ਹਾਂ
ਪਰ ਹਵਾਨਾ ਕਰਮ ਕਰਮ ਵਾਲੀ ਪੰਡਾ ਹੀ ਲਾਈ ਫਿਰਦੀ ਆ, ਚੈੱਕ ਕਰੋ। ਦਿਨ ਚਾਰ ਪਏ ਆ ਤੇ ਤੁਰਨ ਚ ਤਾਂ ਅੱਜ ਵੀ ਦਿੱਕਤ ਆ ਵੈੜ ਨੂੰ। ਪੂਰਾ ਠੋਸ ਹਵਾਨਾ, ਜੇ ਇੰਨੀ ਤਿਆਰੀ ਵਾਲੀ ਗਾਂ ਨੇ ਵੀਹ ਬਾਈ ਕਿਲੋ ਨਾ ਦਿੱਤਾ ਫੇਰ ਨੀ ਵੀਰੇ ਕੋਈ ਦਿੰਦਾ।
ਬਾਈ ਦੇਣ ਦਾ ਹੱਕ ਆ ਚੌਵੀ ਪੱਚੀ ਕਿਲੋ ਦੁੱਧ, ਆਪਾਂ ਤਾਂ ਵੀਹ ਕਿਲੋ ਤਾਂ ਕਹਿੰਦੇ ਆ ਵੀ ਗੱਲ ਲੇਵੇ ਦੇ ਹਿਸਾਬ ਨਾਲ।
ਸਹੀ ਗੱਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਬਾਕੀ ਦੰਦਾਂ ਜੀ ਹੋਊ ਬਾਈ, ਛਿੱਗੀ ਹੋਊਗੀ, ਇਹ ਨੀ ਪਤਾ ਚਾਰ ਹੀ ਹੋਵੇ।
ਸਹੀ ਗੱਲ ਆ, ਹੋਊਗੀ ਬਾਈ ਕਹਿੰਦਾ ਦੰਦਾਂ 'ਚ ਹੀ, ਬੇਫਿਕਰ ਹੋ ਜਾਓ ਜੀ।
ਹਾਂ,
ਸੋਹਣਾ ਹਵਾਨਾ ਜੀ, ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ, ਫੋੜ ਛਾਂਕ ਭੋਰਾ ਵੀ ਨੀ ਜੀ।
ਠੰਡੀ ਸੀਲ ਜਾਂ ਕੋਈ ਮਰਜੀ ਬਾਈ, ਲਾਰ ਦਿੱਤਾ ਹੋਇਆ ਵੀਰੇ,
ਚੈੱਕ ਕਰ ਲਓ ਜੀ, ਹਵਾਨਾ ਨੇੜੇ ਤੋਂ ਦਿਖਾਉਣ। ਲਓ ਜੀ, ਕਰੋ ਚੈੱਕ।
ਬਹਿ ਜਾ ਜਾਂ ਮਰਜੀ।
ਮੰਜੇ ਦੇ ਪਾਵੇ ਵਾਂਗੂ ਖੜਾ।
ਲੇਵੇ ਲੇਵੇ ਦੇ ਨਾੜਾਂ ਦਿਖਾ ਵੀ ਮੇਰਾ, ਐ ਤਣੀ ਪਈ ਆ ਨਾੜਾਂ ਨਾਲ।
ਸਹੀ ਗੱਲ ਆ ਜੀ। ਜਿੰਨੀ ਤੱਕ ਬੈਕ ਨੂੰ ਆ ਉਨੀ ਅੱਗੇ ਨੂੰ ਆ, ਕੋਈ ਆਏ ਨਹੀਂ
ਹਜੇ ਤਾਂ ਬਾਈ ਗਿੱਠ ਪਿੱਛੇ ਨੂੰ ਹੋਊਗੀ, ਵਾਲਾ ਕਹਿੰਦਾ ਗਿੱਠ ਗਿੱਠ ਪਿੱਛੇ ਨੂੰ ਲੇਵਾ ਹੋਰ ਹੋਣਾ ਇਹਦਾ।
ਹੋਰ ਹੋਣਾ ਜੀ।
ਹਾਂ, ਹਜੇ ਤਾਂ ਕੁਛ ਨਹੀਂ ਲਾਇਆ ਬੱਚੀ ਦਾ।
ਸਹੀ ਗੱਲ ਆ ਜੀ। ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ ਵਾਲੀ ਫਿਕਸ ਜੀ।
ਬਈ ਮੁੱਲ ਕੋਈ ਪਝੱਤਰ ਕਰਾ ਲੇ, ਕੋਈ ਬਹੱਤਰ ਕਰਾ ਲੇ, ਆਪਾਂ ਦੋ ਘੱਟ ਸੱਤਰ ਹਜ਼ਾਰ ਰੁਪਇਆ ਲੈਣਾ ਬੱਚੀ, ਅਠਾਹਠ ਹਜ਼ਾਰ ਰੁਪਇਆ ਲੈਣਾ।
ਠੀਕ ਆ ਜੀ, ਅਠਾਹਠ ਹਜ਼ਾਰ ਰੁਪਇਆ ਜਾਇਜ਼ ਡਿਮਾਂਡ ਆ ਜੀ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲੇ।
ਅਠਾਹਠ ਹਜ਼ਾਰ ਰੁਪਈਆ ਲੈਣਾ ਲੈਣਾ, ਜਾਇਜ਼ ਡਿਮਾਂਡ ਆ, ਹੋਰ ਕਿਸੇ ਕੋਲ ਹੁੰਦੀ ਤਾਂ ਪਤਾ ਨਹੀਂ।
ਬਾਈ ਚੰਗੇ ਘਰੇ ਕਿਸੇ ਖੜੀ ਹੁੰਦੀ, ਐਵੇਂ ਆਪਾਂ ਲੋਕਾਂ ਨੂੰ ਕਹਿੰਦੇ ਉਹਨੇ ਬਈ ਪਚਾਨਵੇਂ ਦੇਣੀ ਆ, ਅਗਲੇ ਨੇ ਆਪਦੀ ਵੇਚ ਵੇਖਣੀ, ਆਪਾਂ ਆਪਦੀ। ਪਰ ਲੈ ਕੇ ਵੇਚਣ ਵਾਲੇ ਵੀਰ ਭਰਾ ਨੇ ਜਾਣੀ, ਇਹ ਵੀ ਤੈਨੂੰ ਦੱਸ ਦਿੰਦਾ।
ਆਪਾਂ ਆਪਦੀ ਵੇਚਣੀ। ਸਹੀ ਗੱਲ ਆ, ਚੀਜ਼ ਚੰਗੀ ਆ।
ਚੀਜ਼ ਚੰਗੀ ਆ, ਸਾਰੀ ਸਾਫ਼ ਆ, ਬੂਥੀ ਬਾਥੀ ਬਹੁਤ ਚੰਗੀ ਆ।
ਅਠਾਹਠ ਹਜ਼ਾਰ ਦੀ ਦੇ ਦਾਂਗੇ। ਦੋ ਨੰਬਰ ਵੀਰੇ, ਸੂਆ ਕਿੰਨਾ ਜੀ ਇਹਦਾ?
ਇਹ ਵੀ ਓਰੀਜਨਲ ਬਾਈ ਦੂਜਾ ਸੂਆ ਵਾ।
ਠੀਕ ਆ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹਦੇ ਛੇ ਦਿਨ ਬਾਕੀ ਆ ਬਾਈ।
ਡੇਟ ਮੁਤਾਬਕ ਕਿੰਨਾ ਪਾਜੂ ਦੁੱਧ ਵੀਰੇ?
ਹਾਂ, ਦੁੱਧ ਇਹਦਾ ਸਤਾਰਾਂ ਕਿਲੋ ਪਲੂਣ ਦਾ ਦਿੱਤਾ ਬਾਈ।
ਠੀਕ, ਚੰਗੀ ਆ ਵੈੜੇ ਵੀ, ਵੇਲ ਵਾਲੀ ਆ।
ਹਾਂ, ਲੈ ਜਿਵੇਂ ਕੋਈ
ਬਾਕੀ ਤਿਆਰੀ ਇਹ ਵੀ ਸੋਹਣੀ ਕਰਦੀ ਹੁੰਦੀ ਆ। ਦਿਨ ਹਫਤਾ ਪਿਆ ਤੇ ਆ ਜਿਹੜੀ ਗਿੱਠ ਢਿੱਲ ਦਿਖ ਰਹੀ ਹੈ, ਇਹ ਸਾਰੀ ਕੱਢ ਕੇ ਸੂਣਾ। ਤੋਰ ਕੇ ਦਿਖਾ ਦੀ ਵੀਰੇ, ਥਣਾਂ ਦੀ ਡਨ ਆ ਜੀ।
ਮੈਂ ਕਹਿੰਦਾ ਇੱਕ ਨੰਬਰ ਹੋਊ ਬਈ ਥਣਾਂ ਦੀ।
ਠੀਕ ਹੈ ਜੀ, ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਬਾਕੀ
ਹੈ ਬਾਈ ਇਹ ਵੀ ਕ੍ਰੋਸ ਆ, ਕੋਈ ਬਰੀਡ ਮੰਨ ਕੇ ਨਾ ਵੀ ਬਰੀਡ ਵਾਲੀ ਆ, ਹੈ ਕ੍ਰੋਸ ਪਾਣੀ ਆ ਬਾਈ ਇਹਦਾ ਵੀ।
ਸਹੀ ਗੱਲ ਆ, ਥੋੜਾ ਜਿਹਾ ਕ੍ਰੋਸ ਅੰਗ ਆ, ਫਾਇਦਾ ਹੋ ਜਾਣਾ ਵੀਰੇ ਗਰਮੀ।
ਹੁਣ ਮੂਹਰੇ ਬਾਈ ਗਰਮੀ ਆਉਂਦੀ ਆ,
ਸਹੀ ਗੱਲ ਆ ਜੀ। ਬਾਕੀ ਦੁੱਧ ਵੀ ਸੰਘਣਾ ਹੋਊ ਤੇ ਫੈਟ ਆਊ ਚੰਗੀ।
ਦੁੱਧ ਸੰਘਣਾ ਹੋਊਗਾ।
ਲੈ ਆਈ ਵੀਰੇ, ਗਰਮੀ ਮਨਾਉਣੀ ਘੱਟ।
ਮੇਨ ਗੱਲ ਇਹ ਆ ਠੰਡੀ ਆ, ਲੈ ਜਿਵੇਂ ਮਰਜੀ ਬਹਿ ਜੀ, ਕੋਈ ਲੱਤ ਬਾਂਹ ਨਾ ਮਾਰੂ।
ਲਓ ਜੀ,
ਲੈ ਵੱਛੀ ਦੀ ਢਿੱਲ ਢੁੱਲ ਬਹੁਤ ਸੋਹਣੀ ਹੈ।
ਚੈੱਕ ਕਰੋ, ਕੁਆਲਿਟੀ ਦੇ ਪੱਖ ਤੋਂ ਪੂਰੀਆਂ ਚੰਗੀਆਂ ਨੇ ਜੀ, ਚਮਕ ਦਮਕ ਵਾਲੀ ਆ।
ਬਾਕੀ ਬਾਈ ਮੂੰਹ ਮੱਥੇ ਲੱਗਦੀਆਂ, ਐ ਨੀ ਵੀ ਉਹ ਜੁੱਤਲ ਦੀਆਂ ਗਾਈਆਂ।
ਘਰੇ ਖੜੀਆਂ ਵੀ ਸੋਹਣੀਆਂ ਲੱਗਣਗੀਆਂ, ਐ ਨਹੀਂਗਾ ਬਈ ਅਗਲਾ ਕੋ ਆ ਕੀ ਲੈ ਕੇ ਆਂਦਾ,
ਹਾਂ, ਇਹ ਗੱਲ ਨੀ ਵੀ ਪੈਸੇ ਲਾਏ ਦੁਖਦੇ ਨੀ ਕਿਸੇ ਵੀਰ ਭਰਾ ਨੂੰ।
ਪੈਸੇ ਲੈ ਦੁੱਖਦੇ ਨਹੀਂ। ਸਹੀ ਗੱਲ ਆ। ਇਹਦਾ ਭਾਅ ਕਿੱਡਾ ਕੁ?
ਇਹਦਾ ਕੋਈ ਬਾਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਇਹਦਾ ਪਚਵੰਜਾ ਹਜ਼ਾਰ ਰੁਪਇਆ ਲੈ ਲਾਂਗੇ।
ਠੀਕ ਆ ਜੀ, ਇਹ
ਹਾਂ, ਠੰਡੀ ਸੀਲ ਆ, ਜਿਵੇਂ ਮਰਜੀ ਬਹਿ ਜੇ, ਕਿੱਧਰ ਦੀ ਮਰਜੀ ਬਹਿ ਜੇ। ਲੈ ਪਰ ਬਣੂ ਬਹੁਤ ਇਹ ਦਿਨ, ਪਰ ਇਹ ਛੇ ਪਏ ਆ, ਪਰ ਵੱਛੀ ਇਹ ਕੱਚੀ ਆ, ਚਲ ਪਾਤੀ ਆਪਾਂ ਨਹੀਂ ਸਵਾ ਸੂ ਕੇ ਪਾਉਣੀ ਸੀਗੀ।
ਠੀਕ ਆ ਜੀ, ਇਹਦਾ ਸਹੀ ਗੱਲ ਆ ਜੀ।
ਹਾਂ ਹਾਂ, ਪਚਵੰਜਾ।
ਪਚਵੰਜਾ ਹਜ਼ਾਰ ਜੀ, ਪਚਵੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਆ ਜੀ।
ਦੁੱਧ ਇੱਕ ਦੇ ਵੀਹ ਕਿਲੋ ਦਊਗੀ, ਸਤਾਰਾਂ ਅਠਾਰਾਂ, ਕੋਈ ਵੀਰ ਭਰਾ ਮੰਨ ਕੇ ਲੈ ਲਵੇ।
ਸਹੀ ਗੱਲ ਆ ਜੀ, ਕੱਦ ਵਾਲੀ ਆ।
ਬਾਕੀ ਕੱਦ ਵਾਲੀ ਆ। ਹਾਂ।
ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।